ਮੈਨੂੰ ਯਾਦ ਆ ਜੀ, ਇੱਕ ਇੰਸਟਾਂਸ ਜ਼ਰੂਰ ਦੱਸਣਾ ਚਾਹੂੰਗਾ।
ਪਲੀਜ਼।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਸੀਐਮ ਪੰਜਾਬ ਸੀ ਤੇ ਮੈਂ ਚੀਫ ਇੰਜੀਨੀਅਰ ਕਨਾਲ ਹੁੰਦਾ ਸੀ, ਗੁਰੂ ਸਾਹਿਬ principal secretary to CM Punjab ਸੀਗੇ ਜੀ।
ਹੂੰ secretary ਜੀ।
ਮੈਨੂੰ ਰਾਤ ਨੂੰ 2 ਵਜੇ ਟੈਲੀਫੋਨ ਆਇਆ ਤੇ ਮੈਂ ਸਮਝ ਗਿਆ ਵੀ ਗੱਲ ਕੀ ਹੈ।
ਹੂੰ ਹੂੰ
ਮੈਨੂੰ ਟੈਲੀਫੋਨ ਆਇਆ ਕਿ ਸੀਐਮ ਸਾਹਿਬ ਗੱਲ ਕਰਨਗੇ। ਮੈਂ ਸਰ ਹੁਕਮ ਕਰੋ ਜੀ।
ਹੂੰ ਹੂੰ
ਉਹ ਬੇਟਾ ਤੁਸੀਂ 50,000 ਪਾਣੀ ਜਾ ਰਿਹਾ ਬਿਆਸ ਆਪਣੇ ਸਤਲੁਜ 'ਚ ਤੇ ਬੜਾ ਰੌਲਾ ਪੈ ਰਿਹਾ ਵੀ ਪਾਕਿਸਤਾਨ ਨੂੰ ਪਾਣੀ ਦੇਈ ਜਾਂਦਾ ਪੰਜਾਬ, ਆਪ ਭੁੱਖਾ ਮਰਦਾ।
ਹੂੰ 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 ਹੂੰ
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਸਰ ਇਹਦੀ ਰੈਗੂਲੇਸ਼ਨ ਤਾਂ ਹੈਗੀ ਚੇਅਰਮੈਨ BBMB ਕੋਲੇ, ਪਰ ਮੈਂ ਇਹਦਾ ਬੈਕਗ੍ਰਾਉਂਡ ਦੱਸ ਦਿੰਦਾ, ਬਾਕੀ ਜਨਾਬ ਜਿਵੇਂ ਦਰੁਸਤ ਸਮਝਣ ਉਵੇਂ ਕਰ ਲੈਣ।
ਹੂੰ
ਮੈਂ ਕਿਹਾ ਜੀ ਅਸੀਂ ਜਾਣ ਕੇ ਛਡਾਇਆ, ਇੱਕ ਤਾਂ ਕਰੀਕ ਡਿਵੈਲਪ ਹੋ ਜਾਂਦੀ ਹੈ ਸੈਂਟਰ ਚੋਂ, ਤਾਂ ਕਿ ਜਦੋਂ ਲੱਖ, ਸਵਾ ਲੱਖ, 1.5 ਲੱਖ, 2 ਲੱਖ ਕਿਊਸਿਕ ਤੱਕ ਜਾਂਦਾ ਤਾਂ ਬੰਨ੍ਹ ਨਾ ਟੁੱਟਣਗੇ।
ਹੂੰ ਹੂੰ ਹੂੰ
ਦੂਸਰਾ ਸਾਡੇ ਜਿਹੜੀ ਸੈਂਡ ਜਿਹੜੀ ਆਕਸ਼ਨ ਹੁੰਦੀ ਹੈ, ਉਹ ਸੈਂਡ ਵਾਲੇ ਨਾਲ ਜੀ ਫਿਰ ਧੱਕਾ ਕਰ ਜਾਂਦੇ, ਕਈ ਥਾਂ ਤੇ 40-40 ਫੁੱਟ ਡੂੰਘੇ ਪਿੱਟ ਪੜਦੇ ਆ, ਕਈ ਥਾਂ ਤੇ 20 ਫੁੱਟ ਹੋ ਗਏ, ਸੋ ਉਹ ਭਰ ਜਾਂਦੇ ਆ।
ਹੂੰ ਬਹੁਤ ਵਧੀਆ, ਬਹੁਤ ਵਧੀਆ।
ਤੀਸਰੀ ਗੱਲ ਇਹਦੇ ਨਾਲ ਨਾ ਜੀ ਡੈਮ 'ਚ ਕਪੈਸਿਟੀ ਰਹਿ ਜਾਂਦੀ ਹੈ, ਤਾਂ ਕਿ ਜੇ ਬਾਰਿਸ਼ ਜ਼ਿਆਦਾ ਆ ਜੇ ਤਾਂ ਉਹ ਇਨਫਲੋ ਵਿੱਚ ਲੈ ਸਕੀਏ।
ਹੂੰ
ਤੇ ਮੈਂ ਕਿਹਾ ਜਿਹੜਾ ਹਰਿਆਣਾ ਤੇ ਰਾਜਸਥਾਨ ਦੀ ਆਪੋਜੀਸ਼ਨ ਦੇ ਬਾਵਜੂਦ ਕੀਤਾ।
ਹੂੰ ਹੂੰ
ਕਹਿੰਦੇ ਬੇਟਾ ਫਿਰ ਠੀਕ ਹੈ, ਤੁਸੀਂ ਐਂ ਕਰੋ, ਸਵੇਰੇ ਚੇਅਰਮੈਨ ਸਾਹਿਬ ਨੂੰ ਮੇਰੇ ਨਾਲ ਮੀਟਿੰਗ ਕਰਾਓ।
ਹੂੰ
ਚੇਅਰਮੈਨ ਸਾਹਿਬ ਨੂੰ ਮੈਂ ਲੈ ਗਿਆ ਸੀਐਮ ਸਾਹਿਬ ਦੇ ਘਰੇ ਤੇ ਸੀਐਮ ਸਾਹਿਬ ਨੂੰ ਸਾਰੀ ਗੱਲ ਦੱਸੀ।
ਹੂੰ ਹੂੰ
ਚੇਅਰਮੈਨ ਸਾਹਿਬ ਕਹਿੰਦੇ ਜੀ ਉਹ ਰਾਜਸਥਾਨ ਤੇ ਹਰਿਆਣਾ ਰੌਲਾ ਪਾਉਂਦੇ, ਬਾਕੀ ਅਸੀਂ ਤਾਂ ਜਿਵੇਂ ਦਰੁਸਤ ਸਾਹਿਬ ਕਿਹਾ ਉਹ ਕਰ ਦਿੰਦੇ ਆ।
ਹੂੰ।
ਤੇ ਫਿਰ ਸੀਐਮ ਸਾਹਿਬ ਕਹਿੰਦੇ ਜੇ ਰਾਜਸਥਾਨ ਤੇ ਹਰਿਆਣੇ ਵਾਲੇ ਕੁਝ ਕਹਿਣ ਨਾ ਜੀ ਤੇ ਮੈਨੂੰ ਦੱਸਿਓ, ਮੈਂ ਆਪੇ ਸਾਂਭ ਲੂੰਗਾ।